ਨਹੀਂ, ਲੁਧਿਆਣੇ ਵੜਨ ਤੋਂ ਪਹਿਲਾਂ ਜਿਹੜਾ ਟਰੈਕ ਆਉਂਦਾ ਨਾ, ਲੁਧਿਆਣੇ ਵੜਨ ਤੋਂ ਪਹਿਲਾਂ ਜਿਹੜਾ ਸੁੰਨਾ ਜਿਹਾ ਟਰੈਕ ਹੈ ਨਾ, ਅੱਜ ਮੈਂ ਨਾ ਮੈਨੂੰ ਇੱਥੇ ਆਉਂਦੇ ਨੂੰ ਮੇਰੇ ਖਿਆਲ ਵੀਹ ਸਾਲ ਹੋ ਗਏ ਆ ਨਾ, ਵੀਹ ਸਾਲ 'ਚ ਅੱਜ ਪਹਿਲੀ ਵਾਰ ਵੇਖੀ ਮੈਂ ਟ੍ਰੇਨ ਇੱਥੇ ਆਉਂਦੀ ਇਸ ਟਰੈਕ ਤੇ। ਮੈਨੂੰ ਲੱਗਦਾ ਫੌਜੀਆਂ ਦੀ ਆਉਂਦੀ ਵੀ, ਫੌਜੀ ਖੜੇ ਆ ਇੱਥੇ ਕਾਫੀ ਸਾਰੇ। ਕਹਿੰਦੇ ਪੰਦਰਾਂ ਮਿੰਟ ਲੱਗਣਗੇ ਵੀ। ਖੜ ਜਾ ਅੰਕਲ ਜੀ, ਰੇਲ ਆ ਗਈ ਆ। ਬਈ ਇੱਕ ਅਜ- ਅਚੰਭਾ ਹੀ ਆ ਇਹ ਤਾਂ ਵੀ ਇਸ ਟਰੈਕ ਤੇ ਵੀ ਰੇਲ ਆ ਸਕਦੀ ਹੈ। ਮੈਂ ਤਾਂ ਆਪ ਜ਼ਿੰਦਗੀ 'ਚ ਪਹਿਲੀ ਵਾਰ ਦੇਖੀ ਹੈ ਜੀ। ਹੈ ਅਚੰਭਾ। ਬਈ ਲੁਧਿਆਣੇ ਜਿਹੜਾ ਫਿਰੋਜ਼ਪੁਰ ਵਾਲਾ ਟਰੈਕ ਹੈ ਨਾ, ਉੱਤੇ ਆ ਰੇਲ ਇਹ। ਮੈਂ ਜ਼ਿੰਦਗੀ 'ਚ ਪਹਿਲੀ ਵਾਰ ਵੇਖੀ ਤੇ ਜਿੰਨੇ ਬੰਦੇ ਖੜੇ ਨੇ ਸਾਰਿਆਂ ਨੇ ਪਹਿਲੀ ਵਾਰ ਵੇਖੀ ਹੈ। ਫੌਜ ਲਾਈ ਹੋਈ ਹੈ ਨਾ, ਫੌਜੀਆਂ ਦੀ ਹੋਣੀ ਜਾਂ ਤਾਂ ਟ੍ਰੇਨ ਫੌਜੀ ਇੱਥੇ ਬਣਾਈ ਜਾਂਦੇ ਵੀਡੀਓ ਵੀਡੀਓ, ਪਰ ਹੈ ਖਾਲੀ ਇਹ। ਕੋਈ ਸਮਾਨ ਸਮੂਨ ਲੈਣ ਆਈ ਹੋਊ। ਹਾਂ, ਫੌਜੀਆਂ ਦਾ ਆ, ਠੀਕ ਆ। ਇੱਧਰ ਇਹਨਾਂ ਦਾ ਇੱਧਰ ਹੀ ਪੈਂਦਾ ਹੋਊ ਏਰੀਆ। ਹਾਂ, ਫੌਜੀਆਂ ਦਾ ਏਰੀਆ ਇੱਧਰ ਗਈ ਜੰਗਲ ਵੱਲ ਨੂੰ, ਇੱਧਰ ਫੌਜੀਆਂ ਦਾ ਏਰੀਆ ਨਾ। ਕਮਾਲ ਹੋ ਗਈ, ਫਿਰੋਜ਼ਪੁਰ ਰੋਡ ਤੇ ਪਹਿਲੀ ਵਾਰ ਟ੍ਰੇਨ ਵੇਖੀ ਮੈਂ ਤਾਂ। ਹਮ, ਮੈਂ ਸੋਚਦਾ ਹੁੰਦਾ ਸੀਗਾ ਵੀ ਇਹ ਕਿੱਧਰ ਨੂੰ ਜਾਂਦੀ ਹੋਊਗੀ ਰੇਲ ਦੀ ਲਾਈਨ, ਵੀ ਇਹ ਤੇ ਕੋਈ ਫਾਟਕ ਨਹੀਂ, ਕੋਈ ਕੁਛ ਨਹੀਂ। ਹੁਣ ਪਤਾ ਲੱਗਾ ਕਿੱਧਰ ਜਾਂਦੀ ਹੈ। ਇੱਧਰ ਫੌਜੀਆਂ ਦਾ ਏਰੀਆ।
ਉੱਚ ਕਿਸਮਤ ਦਾ ਪਾਰਸਲ ਜਾਨ ਸਮਾਨ ਸਮੂਨ ਲੋਡ ਕਰਦੇ ਨੇ, ਕਿਤੇ ਜਾਂਦੇ ਆ ਲੈ ਕੇ। ਵੀ ਰਾਹ 'ਚ ਨਾ ਬ੍ਰੇਕ ਮਾਰਦੀਆਂ ਓਏ ਭਰਾਵਾ, ਚੀਕਾਂ ਜਿਹੀਆਂ ਮਾਰਨ ਤੋਂ ਲੱਗ ਪਈ ਹੈ ਗੱਡੀ, ਬ੍ਰੇਕ ਤਾਂ ਨਹੀਂ ਮਾਰਦਾ ਆਪਣੇ। ਹਾਂ, ਜਦੋਂ ਮੈਂ ਟੱਪਦਾ ਟੱਪਦਾ ਯਾਰ ਪਿਸ਼ਾਬ ਕਰਨ ਦੇ ਚੱਕਰਾਂ 'ਚ ਰੁਕਿਆ ਤਾਂ ਗੱਡੀ ਟੱਪ ਜਾਣੀ ਸੀ, ਪਰ ਗੱਡੀ ਟੱਪ ਜਾਂਦੀ, ਇਹੋ ਜਿਹੀ ਚੀਜ਼ ਵੇਖਣੀ ਕਿੱਥੇ ਸੀ ਫਿਰ।
ਮੈਂ ਅੰਦਰ ਸੀ ਉਹ ਮੈਂ ਕਹਿੰਦਾ ਸੀਗਾ ਕਦੋਂ ਕੁ ਤੱਕ ਫਿਰ ਤੂੰ ਲਵਾਉਣਾ ਭਜਾ ਦੇਂਗਾ ਉਹਨਾਂ ਉਹ ਬਾਕੀਆਂ ਨੂੰ ਹਾਂ।
ਪਿਸ਼ਾਬ ਦੇ ਬਹਾਨੇ ਰੁਕ ਗਿਆ ਤੇ ਵੇਖ ਲਿਆ।
ਅੱਛਾ। ਹਾਂ। ਦੇਖ, ਆਪਾਂ ਨੂੰ ਚੀਜ਼ ਮਿਲ ਗਿਆ ਦੂਜੀ। ਇਹ
ਬੜਾ ਲੰਬਾ ਜਾਮ ਲੱਗਾ ਬਈ, ਮਿਲਟਰੀ ਵਾਲਿਆਂ ਨੇ ਆਪਦੀਆਂ ਗੱਡੀਆਂ ਵੀ ਰੁਕਾਤੀਆਂ ਨੇ ਪਿੱਛੇ।
ਮੇਰੀ ਗੱਲ ਮੇਰਾ ਵੀ ਦੇਖ, ਐਂ ਗੱਲ ਹੁੰਦੀ ਹੈ ਵੀ ਗੱਲ ਇਹ ਹੁੰਦੀ ਹੈ ਵੀ ਗੇਅਰ ਆਉਂਦੀ ਸਾਡੀਆਂ ਚਲਾ ਲੈਂਦਾ ਬੰਦਾ ਇਹੋ ਜਿਹਾ ਭੇਜੀ ਵਧੀਆ। ਬਸ ਠੀਕ। ਬਸ ਠੀਕ ਆ, ਤੇ ਲਵਾਉਣ ਦੀ ਜ਼ਿੰਮੇਵਾਰੀ ਮੇਰੀ। ਤੂੰ ਬਸ ਮੈਨੂੰ ਇੱਕ ਅੱਧੇ ਦਿਨ ਚ ਲੂਣਾ ਪਹੁੰਚਾ ਦੇ, ਚੇਅਰਮੈਨ ਦੇ ਨਾਲ ਗੱਲ ਕਰਵਾ ਦੀ, ਉਹਨੂੰ ਆਹਮਣੇ ਸਾਹਮਣੇ ਕਰਾ ਦੇਣਾ। ਇੰਗਲਿਸ਼ ਉਂਗਲਿਸ਼ ਵਧੀਆ ਆਉਂਦੀ ਹੋਊ ਬੰਦੇ ਨੂੰ। ਥੋੜਾ ਜਿਹਾ ਬਸ ਝਾੜ ਜਿਹਾ ਕਰ ਦਵੇ, ਚੇਅਰਮੈਨ ਬੜਾ ਫੜਿਆ ਹੋਇਆ ਵਾ, ਬਸ ਤੂੰ ਐਡਮਿਸ਼ਨਾਂ ਭੇਜੀ ਚੱਲ ਉਹਦੀ ਐਡਮਿਸ਼ਨਾਂ ਲੈ, ਬਸ ਕੋਈ ਨਾ ਤੇਰੇ ਹੋ ਜੂਗੀ ਐਡਮਿਸ਼ਨ, ਠੀਕ ਹੈ ਨਾ?
ਬੜੀ ਦੂਰ ਤੱਕ ਜਾਮ ਲੱਗਾ ਹੋਊ ਬਾਈ, ਅੱਜ ਪਹਿਲੀ ਵਾਰ ਰੋਡ ਜਾਮ ਹੋਇਆ ਹੈ।
ਬਾਅਦ ਚ ਭਾਵਾਂ ਦੀ ਬਾਅਦ ਚ ਭਾਵਾਂ ਦੀ ਹੋਈ ਨਾ ਕਹੀ ਹਨਾ, ਅੰਦਰ ਜਾਣਾ ਰੌਲਾ ਲੱਗ ਜਾਂਦਾ ਆਪਣੀਆਂ। ਬਸ ਕੇਰਾ ਕੇਰਾ ਕੁਰਸੀ ਤੇ ਲਿਆ ਕੇ ਬਿਠਾ ਦੇਣਾ, ਠੀਕ ਹੈ ਨਾ? ਹਾਂ, ਤੂੰ ਸਮਝ ਗਿਆ ਨਾ? ਵੀ ਲਿਆ ਯਾਰ, ਬਸ ਮੈਨੂੰ ਦਵਾ ਦਵਾ ਕਰ ਬਸ।
ਕਿੰਨੀ ਕੁ ਲੰਬੀ ਹੈ ਹਲੇ।
ਹਾਂ, ਠੀਕ ਠੀਕ, ਓਕੇ।
ਫੌਜੀ ਸਾਹਿਬ, ਹਮ ਅੱਕ ਗਏ हैं।
ਆ ਗਈ। ਕਰੋ ਸਟਾਰਟ ਆਪਣਾ ਨਿੱਕਾ ਹਾਥੀ। ਨਹੀਂ, ਮੈਂ ਤਾਂ ਮੂੰਹ ਤੇ ਰੋਕ ਲਿਆ, ਨਹੀਂ ਮੂੰਹ ਤੇ ਕਰ ਲੈਂਦਾ ਵਾ। ਭਾਈ ਕਹਿਣਾ ਨਹੀਂ ਚਾਹੀਦਾ, ਭਰਾ ਭਰਜਾਈ ਦੀ ਜੋੜੀ ਵੇਖੋ ਕਿੱਡੀ ਸੋਹਣੀ ਹੈ ਨਾ। ਮੈਂ ਨਾ ਮੁੰਡਾ ਵੀ ਬਹੁਤ ਸੋਹਣਾ ਤੇ ਭਰਜਾਈ ਬਹੁਤ ਸੋਹਣੀ। ਲੋ ਜੀ, ਆਹ ਫਿਰੋਜ਼ਪੁਰ ਰੋਡ ਤੋਂ ਲੰਘੀ ਸੀਗੀ ਲੁਧਿਆਣਿਓਂ ਫਿਰੋਜ਼ਪੁਰ ਰੋਡ ਤੋਂ ਅੱਜ ਟ੍ਰੇਨ ਪਹਿਲੀ ਵਾਰ ਵੇਖੀ ਲੰਘਦੀ ਹੋਈ ਹੈਂ। ਉਹ ਗਈ ਜੰਗਲ 'ਚ ਤੇ ਇਧਰੋਂ ਆਈ ਸੀ ਤੇ ਪਹਿਲੀ ਵਾਰ ਵੇਖੀ ਹੈ ਤੇ ਮੈਨੂੰ ਪਤਾ ਹੀ ਨਹੀਂ ਹੁੰਦਾ ਵੀ ਲਾਈਨ ਕਿੱਧਰ ਜਾਂਦੀ, ਤੇ ਹੁਣ ਪਤਾ ਲੱਗਾ ਵੀ ਇਹਦਾ ਲਾਈਨ ਫੌਜੀਆਂ ਵੱਲ ਜਾਂਦੀ ਹੈ।